ਮੌਨਸੂਨ ਦੇ ਮੀਂਹ ਨੇ ਪੰਜਾਬ ਦੇ ਵਿੱਚ ਹੜ੍ਹਾਂ ਵਾਲੇ ਹਾਲਾਤ ਬਣਾ ਦਿੱਤੇ ਨੇ। ਤੁਹਾਡੇ ਨਾ ਪਿੰਡਾਂ ਦੇ ਵਿੱਚ ਬਾਰਿਸ਼ ਤਾਂ ਚਲੋ ਸਾਰੇ ਪੰਜਾਬ 'ਚ ਹੀ ਹੋ ਰਹੀ ਆ, ਕੋਈ ਪਾਣੀ ਦਾ ਨਿਕਾਸ ਦਾ ਕੋਈ ਹੱਲ ਹੈ ਨਹੀਂ?
ਨਿਕਾਸ ਦਾ ਹੈਗਾ ਹੀ ਹੱਲ, ਸੇਮ ਆ ਸਾਡੇ ਉਹ ਬਣੀ ਵੀ, ਪਰ ਸੇਮ ਦੇ ਪ- ਪਿੱਛੋਂ ਭਰ ਕੇ ਆ ਕੇ ਸਫਾਈ ਨਹੀਂ ਹੋ ਰਹੀ ਉਹਦੀ।
ਜਿਵੇਂ ਸਾਡੇ ਡੇਰਾ ਲੱਗਦਾ ਜੀ, ਇਹ ਆਪਦਾ ਏਰੀਆ ਸਾਫ਼ ਇਹ ਕਰਾ ਲੈਂਦੇ ਆਪਦੇ ਕੋਲੋਂ, ਪਰ ਸਰਕਾਰਾਂ ਨਹੀਂ ਕਰਾ ਰਹੀਆਂ ਜੀ ਕੁਛ।
ਆਮ ਲੋਕਾਂ ਦੀ ਸਰਕਾਰ ਆ, ਆਮ ਐਮਐਲਏ ਆ।
ਆਮ ਆ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਆਪ ਦੀ ਸਰਕਾਰ ਆ, ਆਪ ਇੱਥੇ ਗਏ, ਇੱਥੇ ਕੋਈ ਨਹੀਂ ਗਰੀਬਾਂ ਦੀ ਕੋਈ ਨਹੀਂ ਸੁਣਦਾ, ਨਾ ਕੋਈ ਜ਼ਿਮੀਂਦਾਰਾਂ ਦੀ ਸੁਣਦਾ, ਕੋਈ ਨਹੀਂ ਇੱਥੇ ਇੱਕ- ਇੱਕ ਪੈਰ ਵੀ ਨਹੀਂ ਧਰਿਆ ਕੇ ਪਿੰਡ 'ਚ।
ਪਰ ਨਹੀਂ ਜੀ,
ਇਹ ਪਾਣੀ ਤਾਂ ਅੱਜ ਸੁੱਕ ਗਿਆ, ਨੀਵਾਂ ਹੋ ਗਿਆ। ਇਹ ਘਰਾਂ ਦੇ ਜਿਹੜੇ ਹੈਗੇ ਦੇਹਲੀਆਂ ਦੇ ਉੱਪਰ ਤੱਕ ਸੀ, ਘਰਾਂ ਦੇ ਅੰਦਰ ਵੀ ਪਾਣੀ ਵੜਿਆ ਹੋਇਆ ਸੀ। ਉਹ ਘਰ 'ਚ ਤਾਂ ਹਲੇ ਵੀ ਪਾਣੀ ਵੜਿਆ ਹੋਇਆ। ਬਾਈ ਜੀ, ਸਾਨੂੰ ਤਾਂ ਇਹੀ ਲੱਗਦਾ ਵੀ ਨਹਿਰ ਤੇ ਖੜੇ ਹਾਂ ਅਸੀਂ।
ਨਹੀਂ ਜੀ, ਪਿੰਡ ਲੋਪੋ ਆ ਜੀ।
ਤੇ ਉਧਰ ਤਾਂ ਇੰਨਾ ਕੁ ਜ਼ਿਆਦਾ ਪਾਣੀ ਹੈ ਜੀ, ਤੇ ਤੁਸੀਂ ਕਹੋਗੇ ਵੀ ਕਿਤੇ ਸਮੁੰਦਰ ਤੇ ਹੀ ਆ ਗਏ।
ਚਾਰ ਫੁੱਟ ਪਾਣੀ ਆਇਆ, ਕੋਈ ਨਹੀਂ ਸਾਡੇ ਅੰਨੀ ਆਇਆ, ਕੋਈ ਅਫਸਰ ਨਾ ਉੱਚਾ ਆਇਆ, ਨਾ ਕੋਈ ਨੀਵਾਂ ਆਇਆ, ਨਾ ਕੋਈ ਸਰਪੰਚ ਨਾ ਮੈਂਬਰ ਦੇਖਿਆ। ਤੇ ਸਾਡੇ ਅੱਜ ਇਹ ਆਹ ਰਾਹ ਤੇ ਪੰਜਵਾਂ ਦਿਨ ਪਾਣੀ ਦਾ ਹੋ ਗਿਆ, ਪੰਜਵੇਂ ਦਿਨ ਤੇ ਹਲੇ ਤਾਈਂ ਕੋਈ ਅਫਸਰ ਨਹੀਂ ਦੇਖਿਆ। ਸਾਥ ਦਿੱਤਾ ਜ਼ਿਮੀਂਦਾਰਾਂ ਨੇ ਦਿੱਤਾ, ਜਿੰਨਾ ਸਾਥ ਦਿੱਤਾ ਮੈਨੂੰ। ਸਾਰਿਆਂ ਨੇ ਕਿਹਾ ਵੀ ਕੋਈ ਨਾ ਤੇਰੇ ਨਾਲ ਖੜੇ ਆ ਅਸੀਂ। ਤੇ ਕੋਈ ਸਰਪੰਚ ਨੇ ਨਹੀਂ ਆ ਕੇ ਕਿਹਾ ਵੀ ਮੈਂ ਤੇਰੇ ਨਾਲ ਆ, ਕੋਈ ਮੈਂਬਰ ਨੇ ਨਹੀਂ ਆ ਕੇ ਮੈਨੂੰ ਕਿਹਾ ਵੀ ਤੇਰੇ ਨਾਲ ਖੜਾ ਮੈਂ।
ਮੌਨਸੂਨ ਦੇ ਮੀਂਹ ਨੇ ਪੰਜਾਬ ਦੇ ਵਿੱਚ ਹੜ੍ਹਾਂ ਵਾਲੇ ਹਾਲਾਤ ਬਣਾ ਦਿੱਤੇ ਨੇ। ਲਗਾਤਾਰ ਪਿਛਲੇ ਕਈ ਦਿਨਾਂ ਤੋਂ ਪੈ ਰਿਹਾ ਮੀਂਹ ਜਿੱਥੇ ਕਿਸਾਨਾਂ ਦੇ ਉੱਪਰ ਆਫਤ ਬਣ ਕੇ ਵਰਿਆ, ਉੱਥੇ ਨਾਲ ਹੀ ਘਰਾਂ ਦੇ ਵੀ ਨੁਕਸਾਨ ਹੋਏ ਨੇ। ਇਸ ਵਕਤ ਅਸੀਂ ਲੋਪੋ, ਡਾਲਾ ਨਾਲ ਜਿਹੜਾ ਧੂਲਕੋਟ ਆਹ ਪਿੰਡਾਂ ਦੇ ਏਰੀਏ ਦੇ ਵਿੱਚ ਫਿਰਦੇ ਹਾਂ। ਲੋਪੋ ਪਿੰਡ ਦੇ ਹਾਲਾਤ ਤੁਹਾਨੂੰ ਦਿਖਾ ਦਈਏ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਪਾਣੀ ਕਿਸ ਤਰ੍ਹਾਂ ਘਰਾਂ ਦੇ ਨਾਲ ਨਾਲ ਹਾਲੇ ਵੀ ਭਰਿਆ ਜਾ ਰਿਹਾ ਤੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਥੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਲਈਏ ਕਿੰਨਾ ਕੁ ਨੁਕਸਾਨ ਹੋਇਆਗਾ, ਕਿਉਂਕਿ ਬੇਜ਼ਿਆਦਾ ਬਾਰਿਸ਼ ਹੋਈ ਆ ਲਗਾਤਾਰ, ਪਰ ਮੌਸਮ ਵਿਭਾਗ ਇਹ ਕਹਿ ਰਿਹਾ ਕਿ ਹਾਲੇ ਹੋਰ ਵੀ ਬਾਰਿਸ਼ ਹੋਣੀ ਆ, ਉਨੱਤੀ ਤਰੀਕ ਤੱਕ ਅਲਰਟ ਨੇ। ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਨੁਕਸਾਨ ਕਹਿੰਦੇ ਆ ਵੀ ਨਾ ਪਿੰਡਾਂ 'ਚ ਵਾਹਵਾ ਹੋਇਆ ਮੀਂਹ ਕਰਕੇ।
ਬਹੁਤ ਜ਼ਿਆਦਾ ਹੋਇਆ ਜੀ, ਬਹੁਤ ਜ਼ਿਆਦਾ।
ਹੂੰ ਹੂੰ
ਲੋਕਾਂ ਦੇ ਘਰਾਂ 'ਚ ਵੀ ਪਾਣੀ ਵੜਿਆ ਹੋਇਆ, ਗਰੀਬਾਂ ਦੇ ਘਰ ਕਈਆਂ ਦੇ ਢਹਿ ਗਏ ਆ, ਤੇ ਇੱਥੇ ਪੰਡਤਾਂ ਦਾ ਘਰ ਸਾਡੇ ਉਹ ਤਾਂ ਜਮਾਂ ਹੀ ਡੁੱਬ ਗਿਆ, ਉਹ ਵਿਚਾਰੇ ਸਮਾਨ ਕੱਢ ਕੇ ਕਿਸੇ ਦੇ ਘਰੇ ਲੈ ਗਏ।
ਹਾਂ ਹਾਂ
ਹਾਂਜੀ, ਫਸਲਾਂ ਦਾ ਨੁਕਸਾਨ ਬਹੁਤ ਆ, ਤੇ ਤਿੰਨ ਦਿਨ ਹੋ ਗਏ ਅੱਜ ਪਾਣੀ ਹਜੇ ਵੀ ਚੱਲੀ ਜਾਂਦਾ।
ਜੀ। ਹਾਂ,
ਪਹਿਲਾਂ ਤਾਂ ਕੱਪੜੇ ਲਾਹ ਕੇ ਜਾਣਾ ਪੈਂਦਾ ਸੀਗਾ, ਮੋਟਰਸਾਈਕਲ ਵਾਹਨ ਸਾਰੀਆਂ ਗੱਡੀਆਂ ਬੰਦ ਹੀ ਸੀਗੀਆਂ, ਰੱਖ ਰਸਤਾ ਸਾਰਾ ਬੰਦ ਸੀਗਾ।
ਹੂੰ
ਬੱਚਿਆਂ ਨੂੰ ਸਕੂਲ ਜਾਣਾ,
ਬੱਚਿਆਂ ਨੂੰ ਸਕੂਲਾਂ ਨੂੰ ਬਹੁਤ ਪ੍ਰੋਬਲਮ ਸੀਗੀ, ਤਿੰਨ ਦਿਨ ਸਕੂਲ ਨਹੀਂ ਖੁੱਲ੍ਹੇ ਗਏ।
ਹੂੰ
ਤੇ ਪ੍ਰਾਇਮਰੀ ਸਕੂਲ ਆ ਸਾਡੇ ਨਾਲ ਹੀ ਲੋਟਬੱਦੀ ਲੋਪੋ, ਤੇ ਉਹ ਤਾਂ ਜਮਾਂ ਹੀ ਪਾਣੀ ਦਾ ਕਰਕੇ ਬੰਦ ਹੀ ਪਿਆ ਸੀਗਾ, ਤੇ ਅੱਜ ਤਿੰਨ ਦਿਨ ਬਾਅਦ ਅੱਜ ਖੁੱਲਿਆ ਹੋਊਗਾ ਸ਼ਾਇਦ।
ਜੀ ਹੂੰ ਹਾਂ, ਅੱਛਾ, ਤੁਹਾਡੇ ਨਾ ਪਿੰਡਾਂ ਦੇ ਵਿੱਚ ਬਾਰਿਸ਼ ਤਾਂ ਚਲੋ ਸਾਰੇ ਪੰਜਾਬ 'ਚ ਹੀ ਹੋ ਰਹੀ ਆ, ਕੋਈ ਪਾਣੀ ਦਾ ਨਿਕਾਸ ਦਾ ਕੋਈ ਹੱਲ ਹੈ ਨਹੀਂ?
ਹਾਂਜੀ, ਨਿਕਾਸ ਦਾ ਹੈਗਾ ਜੀ ਹੱਲ, ਸੇਮ ਆ ਸਾਡੇ ਉਹ ਬਣੀ ਵੀ, ਪਰ ਸੇਮ ਦੇ ਪ- ਪਿੱਛੋਂ ਭਰ ਕੇ ਆ ਕੇ
ਹਾਂ
ਸਫਾਈ ਨਹੀਂ ਹੋ ਰਹੀ ਜੀ ਉਹਦੀ।
ਸਫਾਈ ਨਹੀਂ ਹੋ ਰਹੀ ਉਹਦੀ ਚੰਗੀ ਤਰ੍ਹਾਂ।
ਹਾਂ
ਪਹਿਲਾਂ ਨਰੇਗਾ ਵਾਲੇ ਕਰਦੇ ਸੀ ਸਫਾਈ, ਇੱਕ ਹੀ ਨਰੇਗਾ ਦਾ ਕੰਮ ਹੀ ਨਹੀਂ ਚੱਲੋ, ਮਸ਼ੀਨ ਜੀ ਚਲਾਈ ਸੀ, ਉਹ ਚੱਜ ਨਾਲ ਕੱਢ ਨਹੀਂ ਰਹੀ, ਉੱਪਰ ਹੀ ਬੂਈ ਜੀ ਕੱਢ ਕੇ ਪਾ ਦਿੰਦੇ ਸੀਗੇ ਤੇ ਉਹ ਵਿੱਚ ਹੀ ਪਾਣੀ ਨਾਲ ਫੇਰ ਚਲੀ ਗਈ।
ਹਾਂ ਹਾਂ ਜੀ ਹਾਂਜੀ, ਤੁਸੀਂ ਕੀ?
ਹਾਂਜੀ, ਇਹ
ਹਾਂਜੀ
ਇਹ ਸਰਕਾਰਾਂ ਨੂੰ ਕਰਨਾ ਚਾਹੀਦਾ, ਦੇਖਣਾ ਚਾਹੀਦਾ, ਕੋਈ ਸਾਡਾ ਹੱਲ ਕਰੇ।
ਹੂੰ ਹੂੰ
ਇੱਥੇ ਹੁਣ ਉਹ ਸੇਮਾਂ ਵਗ ਰਹੀਆਂ ਜੀ, ਸੇਮਾਂ ਦੀ ਸਫਾਈ ਨਹੀਂ ਹੋ ਰਹੀ ਜੀ।
ਹੂੰ ਹਾਂ
ਇਹ ਆਪਦੇ ਪ੍ਰਤੀ ਥੋੜ੍ਹੀ ਥੋੜ੍ਹੀ ਕਰ ਲੈਂਦੇ ਆ ਜੀ, ਜਿਵੇਂ ਸਾਡੇ ਡੇਰਾ ਲੱਗਦਾ ਜੀ, ਇਹ ਆਪਦਾ ਏਰੀਆ ਸਾਫ਼ ਇਹ ਕਰਾ ਲੈਂਦੇ ਆਪਦੇ ਕੋਲੋਂ, ਪਰ ਸਰਕਾਰਾਂ ਨਹੀਂ ਕਰਾ ਰਹੀਆਂ ਜੀ ਕੁਛ ਵੀ।
ਹੂੰ ਹੂੰ ਹੂੰ
ਸਰਕਾਰਾਂ ਨੂੰ ਵੀ ਸਾਡਾ ਹੱਲ ਕਰਨੇ ਚਾਹੀਦੇ ਆ ਜੀ।
ਕਿਉਂਕਿ ਮੀਂਹ ਦਾ ਮੌਸਮ ਤਾਂ, ਮੌਨਸੂਨ ਦਾ ਮੌਸਮ ਹਰ ਸਾਲ ਆਉਂਦਾ, ਸਭ ਨੂੰ ਪਤਾ ਜੂਨ ਜੁਲਾਈ ਚ, ਮਈ ਤੋਂ ਜੂਨ ਜੁਲਾਈ ਤੋਂ ਮੀਂਹ ਸ਼ੁਰੂ ਹੋ ਜਾਂਦੇ ਆ।
ਹਰ ਸਾਲ ਹੀ ਆਉਂਦਾ।
ਸੇਮ ਦੀ ਜਿਹੜੇ ਬਰਸਾਤੀ ਨਾਲੇ ਹੁੰਦੇ ਆ, ਉਹਨਾਂ ਦੀ ਸਫਾਈ ਕਰਨੀ ਆ, ਉਹਨਾਂ 'ਚ ਹੀ ਪਾਣੀ ਨਿਕਲਣਾ ਹੁੰਦਾ ਇਹ।
ਹਾਂਜੀ, ਇਹ ਸਫਾਈ ਸਰਕਾਰ ਅੱਗੇ ਨਰੇਗਾ ਵਾਲੇ ਕਰਦੇ ਸੀਗੇ ਜੀ, ਐਤਕੀ ਉਹ ਪਤਾ ਨਹੀਂ ਕੀ ਗੱਲ ਉਹਨਾਂ ਨੇ ਕਰਵਾਈ ਨਹੀਂ ਗੀ।
ਹੂੰ
ਅਤੇ ਸਾਡੇ ਇੱਥੇ ਜਿਹੜੇ ਐਮ ਐਲ ਏ ਸਾਹਿਬ ਆ, ਉਹਨਾਂ ਨੂੰ ਵੀ ਚਾਹੀਦਾ, ਮਨਜੀਤ ਸਿੰਘ, ਹਾਂਜੀ ਬਿਲਾਸਪੁਰ ਵਾਲੇ, ਉਹਨਾਂ ਨੂੰ ਵੀ ਚਾਹੀਦਾ ਵੀ ਇੱਥੇ ਦਾਇਰਾ ਕਰਨ, ਗੇੜਾ ਮਾਰਨ, ਵੀ ਵੇਖਣ।
ਬਿਲਾਸਪੁਰ।
ਕੋਈ ਆ ਹੀ ਨਹੀਂ ਰਿਹਾ ਜੀ, ਬਹੁਤ ਨੁਕਸਾਨ ਹੋ ਰਿਹਾ। ਆਹ ਤੁਹਾਨੂੰ ਘਰ ਦਿਖਾ ਦਿੰਦੇ ਆ ਜਿਹੜੇ ਢਏ ਆ ਜੀ ਸਾਰੇ, ਉਹਨਾਂ ਨੇ ਆਪਦਾ ਸਮਾਨ ਕੱਢ ਲਿਆ, ਕੁਛ ਤਾਂ ਹੁਣ ਵੀ ਘਰ ਡੁੱਬੇ ਹੋਏ ਆ, ਮੌਕਾ ਤੁਹਾਨੂੰ ਦਿਖਾ ਦਿੰਦੇ ਆ ਜੀ।
ਹੂੰ ਮਨਜੀਤ ਸਿੰਘ ਬਿਲਾਸਪੁਰ ਤਾਂ ਆਪ ਬਹੁਤ ਹੇਠਲੇ ਪੱਧਰ ਤੋਂ ਉੱਠੇ ਨੇ, ਗਰੀਬ ਗਰੀਬ ਪਰਿਵਾਰ ਚੋਂ ਉੱਠੇ ਨੇ ਲੰਮ, ਤੇ ਉਹਨਾਂ ਨੇ ਗੇੜਾ ਮਾਰਿਆ ਨਹੀਂ ਹਾਲੇ ਤੱਕ?
ਹਾਂਜੀ,
ਨਹੀਂ, ਜਮਾ ਹੀ ਨਹੀਂ ਆਇਆ,
ਨਹੀਂ ਜੀ, ਕੋਈ ਵੀ ਨਹੀਂ, ਜਮਾ ਹੀ ਨਹੀਂ ਆਇਆ, ਕੋਈ ਵੀ ਨਹੀਂ ਆਇਆ ਜੀ।
ਹਾਂ ਹਾਂ, ਆਮ ਲੋਕਾਂ ਦੀ ਸਰਕਾਰ ਆ, ਆਮ ਐਮਐਲਏ ਆ।
ਕੋਈ ਵੀ ਨਹੀਂ ਆਇਆ ਇੱਥੇ। ਹਾਂ, ਆ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਆਪ ਦੀ ਸਰਕਾਰ ਆ, ਆਪ ਇੱਥੇ ਕਿਹੜੇ, ਇੱਥੇ ਕੋਈ ਨਹੀਂ ਗਰੀਬਾਂ ਦੀ ਕੋਈ ਨਹੀਂ ਸੁਣਦਾ, ਨਾ ਕੋਈ ਜ਼ਿਮੀਂਦਾਰਾਂ ਦੀ ਸੁਣਦਾ, ਕੋਈ ਨਹੀਂ ਇੱਥੇ ਇੱਕ,
ਪਰ ਨਹੀਂ ਜੀ,
ਹੂੰ ਹੂੰ
ਇੱਕ ਪੈਰ ਵੀ ਨਹੀਂ ਧਰਿਆ ਕੇ ਪਿੰਡ 'ਚ। ਹਾਂਜੀ,
ਇੱਧਰ ਫਸਲਾਂ ਜੀ ਘੱਟੋ ਘੱਟ ਦਸ ਵੀਹ ਕਿੱਲੇ ਡੁੱਬੇ ਪਏ ਆ, ਹਜੇ ਵੀ ਡੁੱਬੇ ਪਏ ਆ ਜੀ।
ਹਲੇ ਵੀ ਪਾਣੀ ਚੱਲ ਜਾਂਦਾ, ਇੱਧਰ ਜਾ ਕੇ ਦੇਖ ਲਓ।
ਹੂੰ
ਉਹਨਾਂ ਨੂੰ ਚਾਹੀਦਾ ਵੀ ਉਹਨਾਂ ਦਾ ਕੋਈ ਹੱਲ ਕਰਨ ਜੀ, ਕੋਈ ਉਹਨਾਂ ਨੂੰ ਮੁਆਵਜ਼ਾ ਦੇਣ,
ਕੋਈ ਮੁਆਵਜ਼ਾ ਦੇਣ ਉਹਨਾਂ ਨੂੰ।
ਹੂੰ
ਕਿਉਂਕਿ ਉਹਨਾਂ ਦੀ ਮਾਮਲੇ 'ਤੇ ਪੈਲੀ ਲਈ ਹੋਈ ਆ, ਮਾਮਲਾ ਬਹੁਤ ਸੱਤਰ ਅੱਸੀ ਹਜ਼ਾਰ ਮਾਮਲਾ ਹੈ, ਅਤੇ ਉਹਨਾਂ ਦਾ ਜਿੰਨਾ ਨੁਕਸਾਨ ਹੋ ਗਿਆ ਉਹ ਤਾਂ ਜਮਾਂ ਡਿੱਗ ਪਏ ਜੀ ਹੁਣ।
ਹੂੰ ਬਿਲਕੁਲ, ਆਜੋ ਆਪਾਂ ਨਾਲ ਨਾਲ ਆਪਾਂ ਉਧਰ ਖੇਤਾਂ ਦਾ ਵੀ ਜਾਇਜ਼ਾ ਕਰ ਲਈਏ।
ਹਾਂਜੀ ਹਾਂਜੀ, ਆ ਜਾਓ, ਆ ਜਾਓ।
ਸੋ ਇਹ ਹਾਲਾਤ ਨੇ ਪਿੰਡ ਲੋਪੋ ਦੇ, ਜਿੱਥੇ ਭਾਰੀ ਮੀਂਹ ਨੇ ਲਗਾਤਾਰ ਤਿੰਨ ਚਾਰ ਦਿਨ ਮੀਂਹ ਪਿਆ, ਭਾਰੀ ਨੁਕਸਾਨ ਹੋਇਆ।
ਇਹ ਆਹ ਦੇਖੋ ਜੀ ਘਰਾਂ ਦੇ।
ਸੋ ਜਿੱਥੇ ਘਰਾਂ ਦਾ ਨੁਕਸਾਨ ਹੋਇਆ, ਉੱਥੇ ਨਾਲ ਫਸਲਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ।
ਹਾਂਜੀ।
ਸੋ ਇੱਧਰ ਅੱਗੇ ਵੀਰ ਹੋਰੀ ਦਿਖਾ ਰਹੇ ਨੇ ਆਪਾਂ ਨੂੰ ਜਾਇਜ਼ਾ ਫਸਲਾਂ ਦਾ, ਉੱਥੇ ਵੀ ਗੱਲਬਾਤ ਕਰਾਂਗੇ। ਸੋ ਆਹ ਤਸਵੀਰ ਦੇਖ ਕੇ ਤੁਹਾਨੂੰ ਇਹ ਲੱਗਦਾ ਹੋਣਾ ਵੀ ਖਬਰੇ ਅਸੀਂ ਕਿਸੇ ਨਹਿਰ ਦੇ ਕਿਨਾਰੇ ਤੇ ਖੜੇ ਹਾਂ। ਇਹ ਕੋਈ ਨਹਿਰ ਦਾ ਕਿਨਾਰਾ ਨਹੀਂ ਹੈ, ਨਾ ਕੋਈ ਝੀਲ ਆ, ਇਹ ਪਿੰਡ ਦੀ ਸੜਕ ਹੈ। ਇੱਥੋਂ ਪਿੰਡ ਦੀ ਫਿਰਨੀ ਤੇ ਅੱਗੇ ਖੇਤਾਂ ਵੱਲ ਨੂੰ ਜਾਂਦੀ ਆ। ਇਹ ਪਾਣੀ ਤਾਂ ਅੱਜ ਸੁੱਕ ਗਿਆ, ਨੀਵਾਂ ਹੋ ਗਿਆ। ਇਹ ਘਰਾਂ ਦੇ ਜਿਹੜੇ ਹੈਗੇ ਦੇਲੀਆਂ ਦੇ ਉੱਪਰ ਤੱਕ ਸੀ, ਘਰਾਂ ਦੇ ਅੰਦਰ ਵੀ ਪਾਣੀ ਵੜਿਆ ਹੋਇਆ ਸੀ। ਉਹ ਘਰ 'ਚ ਤਾਂ ਹਲੇ ਵੀ ਪਾਣੀ ਵੜਿਆ ਹੋਇਆ। ਬਾਈ ਜੀ, ਸਾਨੂੰ ਤਾਂ ਇਹ ਲੱਗਦਾ ਵੀ ਨਹਿਰ ਤੇ ਖੜੇ ਹਾਂ ਅਸੀਂ।
ਨਹੀਂ ਜੀ, ਪਿੰਡ ਲੋਪੋ ਆ ਜੀ।
ਪਿੰਡ ਲੋਪੋ ਬਸਤੀ ਲੋਟਬੱਦੀ ਦੇ ਵਿੱਚ ਮੁਨੀ ਸੰਤਾਂ ਦੀ ਜਗ੍ਹਾ ਕੋਲੇ ਜਮਾ ਉੱਥੇ ਬਰਾਬਰ ਆ।
ਹਾਂ ਹਾਂ
ਆਹ ਦੇਖੋ, ਇੱਥੇ ਪਾਣੀ ਐਡਾ ਐਡਾ ਸੀਗਾ ਪਹਿਲਾਂ।
ਹਾਂ
ਇਹ ਘਰ ਅਸੀਂ ਦੁੱਧ ਲੈ ਕੇ ਜਾਂਦੇ ਆ, ਬਹੁਤ ਮੁਸ਼ਕਲ ਸੀਗੀ ਤੇ
ਹਾਂ ਹੂੰ
ਕੱਪੜੇ ਲਾ ਕੇ
ਕੱਪੜੇ ਲਾਹ ਕੇ ਆਉਣਾ ਪੈਂਦਾ ਸੀਗਾ। ਅੱਜ ਤਾਂ ਬਹੁਤ ਘੱਟ ਪਾਣੀ ਆ।
ਹੂੰ
ਉਹ ਦਰਵਾਜ਼ਾ, ਉਹਦੇ ਵਿੱਚ ਦੀ ਸਿੱਧਾ ਪਾਣੀ ਆਇਆ ਆਉਂਦਾ ਸੀਗਾ ਖੇਤਾਂ 'ਚ।
ਹੂੰ
ਉਹ ਵੇਖ, ਤੁਸੀਂ ਵੇਖ ਸਕਦੇ ਹੋ ਖੇਤਾਂ 'ਚ ਹਜੇ ਵੀ ਪਾਣੀ ਬਹੁਤ ਜ਼ਿਆਦਾ ਖੜਾ।
ਆਹ ਤੁਹਾਨੂੰ ਜੇ ਪਿਛਲਾ ਏਰੀਆ ਲੈ ਚੱਲੀਏ
ਹਾਂਜੀ,
ਹਾਂ
ਤੇ ਉਧਰ ਤਾਂ ਇੰਨਾ ਕੁ ਜ਼ਿਆਦੇ ਪਾਣੀ ਆ ਜੀ, ਤੇ ਤੁਸੀਂ ਕਹੋਗੇ ਵੀ ਕਿਤੇ ਸਮੁੰਦਰ ਤੇ ਹੀ ਆ ਗਏ।
ਹੂੰ ਹਾਂ
ਸਾਰੀਆਂ ਫਸਲਾਂ ਡੁੱਬੀਆਂ ਪਈਆਂ। ਇੱਥੋਂ ਥੋੜੇ ਜਿਹੇ ਪੰਜ ਚਾਰ ਕਿੱਲੇ ਪਿੱਛੇ ਬਹੁਤ ਫਸਲ ਸਾਰੀ ਡੁੱਬ ਗਈ ਜੀ।
ਹੂੰ। ਅੱਛਾ, ਫਸਲ ਦਾ ਇੰਨਾ ਨੁਕਸਾਨ ਹੋਇਆ, ਕੋਈ ਚਲੋ ਐਮ ਐਲ ਏ ਐਮ ਪੀ ਤਾਂ ਨਹੀਂ ਆਇਆ ਹੈ, ਕੋਈ ਅਫਸਰ ਹੀ ਆਇਆ ਹੋਵੇ, ਪਟਵਾਰੀ, ਕਾਨੂੰਗੋ, ਕੋਈ ਗਰਦੌਰੀ ਕਰਨ, ਕੋਈ ਜਾਇਜ਼ਾ ਲੈਣ?
ਨਹੀਂ ਜੀ, ਕੋਈ ਨਹੀਂ।
ਨਹੀਂ ਜੀ, ਕੋਈ ਨਹੀਂ ਆਇਆ। ਇੱਥੇ ਸ- ਪਿੰਡ ਦਾ ਸਰਪੰਚ ਇਕੱਲਾ।
ਹੂੰ
ਇੱਥੇ ਜਿਹੜੀ ਪੰਚਾਇਤ ਆ, ਮੈਂਬਰ ਆ, ਉਹ ਵੱਖਰੇ ਆ, ਸਰਪੰਚ ਇਕੱਲਾ ਅੱਡ ਆ।
ਇਹ ਕੀ ਚੱਕਰ ਆ?
ਸ਼ੱਕਰ ਪੰਚਾਇਤ ਦੀ ਬੰਦ ਕੋਈ ਨਹੀਂ। ਮੈਂਬਰ ਅਕਾਲੀਆਂ ਦੇ ਥੋੜੇ ਛੇ ਸੱਤ ਜ਼ਿਆਦੇ ਆ, ਉਹ ਕਹਿੰਦੇ ਸਾਡੇ ਨਾਲ ਆ, ਉਹਨੂੰ ਦਵਾਇਆ ਜਾ ਕਰਿਆ
ਉਹ
ਮਤਲਬ
ਸਰਪੰਚ ਨੂੰ।
ਐਸੀ ਐਸੀ ਕੋਟੇ ਚੋਂ ਆ ਜੀ।
ਹਾਂਜੀ, ਐਸੀ ਕੋਟੇ ਤੋਂ ਸਰਪੰਚ
ਹਾਂ
ਉਹਨਾਂ ਦੇ ਹੁਣ ਕੋਈ ਨਹੀਂ ਸੁਣ ਰਿਹਾ ਜੀ ਉਹਨਾਂ ਨੂੰ, ਉਹਨਾਂ ਨੂੰ ਇਕੱਲੇ ਛੱਡਤਾ ਸਰਪੰਚ ਨੂੰ।
ਹੂੰ ਸਰਪੰਚ ਨੂੰ। ਹਾਂ
ਸਾਨੂੰ ਕੋਈ ਗ੍ਰਾਂਟ ਨਹੀਂ ਆ ਰਹੀ ਜੀ, ਕਿਉਂਕਿ ਜਿਹੜੇ ਹੋਰ ਮੈਂਬਰ ਆ ਉਹਨਾਂ ਦਾ ਸਾਥ ਨਹੀਂ ਦੇ ਰਹੇ ਜੀ, ਉਹ ਇਕੱਲੇ ਹੀ ਆ।
ਹੂੰ ਹੂੰ ਹੂੰ
ਉਹਨਾਂ ਨੂੰ ਚਾਹੀਦਾ ਵੀ ਉਹਨਾਂ ਦਾ ਸਾਥ ਦਿੱਤਾ ਜਾਵੇ, ਕੋਈ ਸਾਨੂੰ ਗ੍ਰਾਂਟ ਆਵੇ, ਕੋਈ ਸਾਡੇ ਪਿੰਡ ਦਾ ਸੁਧਾਰ ਹੋਵੇ, ਪਰ ਨਹੀਂ ਜੀ, ਹੋ ਨਹੀਂ ਰਿਹਾ ਗਾ।
ਤੇ ਪਿੰਡ ਦਾ ਵਿਕਾਸ ਹੋਵੇ।
ਪਰ ਇਸ ਮਾਮਲੇ 'ਚ ਤਾਂ ਅਕਾਲੀ, ਕਾਂਗਰਸੀ, ਝਾੜੂ ਕੋਈ ਦੇਖਣਾ ਨਹੀਂ ਚਾਹੀਦਾ, ਇਹ ਤਾਂ ਸਾਰੇ ਪਿੰਡ ਦੇ ਲੋਕਾਂ ਦਾ ਸਾਂਝਾ ਕੰਮ ਆ।
ਹਾਂਜੀ
ਇਹ ਜਦੋਂ ਕੋਈ ਗੱਲ ਜੇ ਜਦੋਂ ਪਾਣੀ ਭਰ ਗਿਆ ਡੁੱਬੂ ਤਾਂ ਅਕਾਲੀ ਦਾ ਘਰ ਵੀ ਡੁੱਬੂ ਤੇ ਝਾੜੂ ਵਾਲੇ ਦਾ ਵੀ ਡੁੱਬੂ।
ਹਾਂਜੀ, ਪਰ ਨਹੀਂ ਕੋਈ ਆ ਹੀ ਨਹੀਂ ਰਿਹਾ ਜੀ। ਉਹਨਾਂ ਨੂੰ ਚਾਹੀਦਾ ਏ, ਚਲੋ ਇਹ ਨਹੀਂ ਕਰ ਰਹੇ, ਕੋਈ ਹੋਰ ਆ ਜੇ।
ਹਾਂ
ਵੋਟਾਂ ਤਾਂ ਅਕਸਰ ਸਾਰਿਆਂ ਨੂੰ ਹੀ ਪਾਉਂਦੇ ਜੀ ਅਸੀਂ, ਪਰ ਨਹੀਂ ਕੋਈ ਨਹੀਂ ਆ ਰਿਹਾ ਜੀ, ਸਾਡੀ ਸੁਣ ਹੀ ਨਹੀਂ ਰਿਹਾ। ਇਹਨਾਂ ਨੂੰ ਚਾਹੀਦਾ ਆ ਗਰੀਬਾਂ ਦੇ ਘਰ ਕਿੰਨੇ ਉਹ ਜਿੱਥੇ ਬੁੜੀਆਂ ਖੜੀਆਂ ਉਹ ਕੰਧ ਦਬ ਗਈ ਜੀ, ਉਹਨਾਂ ਦੇ ਨਾਲ ਦੀ ਪਾਣੀ ਆ ਰਿਹਾ ਏ। ਤੇ ਉਦੋਂ ਪਿਛਲੇ ਪਾਸੇ ਜੇ ਥੋੜ੍ਹਾ ਜਿਹਾ ਤੁਸੀਂ ਚੱਲੋ ਤਾਂ ਤੁਹਾਨੂੰ ਪਾਣੀ ਦਿਖਾ ਦਿੰਦੇ, ਇੰਨਾ ਕੁ ਜ਼ਿਆਦਾ ਪਾਣੀ ਆ, ਤੁਸੀਂ ਦੇਖ ਕੇ ਹੈਰਾਨ ਹੋ
ਪਿਛਲੇ ਪਾਸੇ ਬਾਣ।
ਜੀ, ਆਜੋ ਬਾਈ ਜੀ, ਤੁਸੀਂ ਵੀ ਆਪਾਂ ਕਰ ਲਈਏ ਗੱਲਬਾਤ ਮਾੜੀ ਮੋਟੀ ਜੀ।
ਜਾਓਗੇ। ਆ ਜਾ ਆ ਜਾ ਬਾਈ, ਆ ਜਾ ਚਾਚਾ, ਕੋਈ ਨਹੀਂ
ਹੂੰ
ਚਾਚਾ, ਕਿਉਂ ਲਿਆ ਭੱਜ ਕੇ।
ਹੂੰ ਆਜੋ ਬਾਬਾ ਜੀ, ਹੋ ਜਾਓ ਇੱਧਰ ਨੂੰ। ਹੋਰ ਜੀ ਠੀਕ ਹੋ?
ਹਾਂਜੀ, ਠੀਕ ਠਾਕ।
ਪਾਣੀ ਸਾਰੇ ਪਾਸੇ ਹੀ ਇੰਨਾ?
ਹਾਂਜੀ, ਪਾਣੀ ਚਾਰ ਸਵੇਰੇ ਪਿੰਡ ਦੇ ਨਾ ਜੀ, ਚਾਰ ਚਾਰ ਸਵੇਰੇ ਬਹੁਤ ਮੁਸ਼ਕਲ ਆ ਜੀ ਪਾਣੀ।
ਹਾਂ ਹੂੰ ਅੱਛਾ, ਪਾਣੀ ਨਿਕਲਦਾ ਕਿਉਂ ਨਹੀਂਗਾ ਕਿਸੇ ਪਾਸੇ?
ਅੱਜ ਨਿਕਲਦਾ ਜੀ, ਸੇਮ ਜਿਹੜੀ ਮੂਹਰੇ ਆ, ਉਹ ਮੂਹਰੇ ਡਰਾਫ ਲੱਗੀ ਵੀ ਹੈ ਸੇਮ ਤੇ ਵੀ, ਜਦੋਂ ਸੇਮ ਨੀਵੀਂ ਹੋਊਗੀ ਫਿਰ ਨਿਕਲੂਗਾ।
ਹੂੰ ਹਾਂ ਸੇਮ ਸਾਫ਼ ਕੀਤੀ ਨਹੀਂ ਹੈ?
ਹਾਂਜੀ। ਨਹੀਂ, ਸੇਮ ਸਾਫ਼ ਨਹੀਂ ਹੈ।
ਤੇ ਮੀਂਹ ਤਾਂ ਹਰ ਸਾਲ ਪੈਂਦੇ ਆ, ਸਰਕਾਰਾਂ ਨੂੰ ਪਤਾ ਹੁੰਦਾ, ਮਹਿਕਮੇ ਨੂੰ ਪਤਾ ਹੁੰਦਾ ਵੀ ਇੰਨਾ ਮੀਂਹ ਆਉਣਾ, ਇੰਨਾ ਮੀਂਹ ਆਉਣਾ, ਤੇ ਵੀ ਹਾਲਾਤ ਹੜ੍ਹ ਵਾਲੇ ਵੀ ਬਣ ਸਕਦੇ ਆ।
ਹਾਂਜੀ ਹਾਂਜੀ, ਉਹ ਜ਼ਰੂਰੀ ਹੈ ਜੀ, ਸੇਮ ਸਫਾਈ ਹੋਣੀ ਲ- ਜ਼ਰੂਰੀ ਆ ਉਹ। ਤੇ ਉਹਦੇ ਵਿੱਚ ਉਹ ਘਾਹ ਫੂਸ ਬਹੁਤ, ਪੱਤਾ ਸੁੱਤਾ ਜਿੰਨਾ ਹੈਗਾ ਬਹੁਤ ਜ਼ਿਆਦਾ ਵਾ, ਯਾਨੀ ਕਿ ਸਫਾਈ ਜ਼ਰੂਰੀ ਹੈ।
ਹੂੰ ਹੁਣ ਫਿਰ ਕੋਈ ਇਹਦਾ ਹੱਲ, ਕੋਈ ਮਹਿਕਮੇ ਦਾ ਬੰਦਾ ਆਇਆ ਹੋਵੇ, ਕੋਈ ਲੀਡਰ ਆਇਆ ਹੋਵੇ?
ਕੋਈ ਨਹੀਂ ਗਿਆ, ਕੋਈ ਦੇਖਣ ਆਇਆ ਹੈ।
ਹਾਂ ਤੇ ਫਸਲਾਂ ਦਾ ਨੁਕਸਾਨ ਕਿੰਨਾ ਕੁ ਹੋ ਗਿਆ?
ਹਾਂਜੀ। ਫਸਲਾਂ ਦਾ ਬਹੁਤ ਨੁਕਸਾਨ ਆ ਜੀ। ਆਹ ਚਾਲੀ ਪੰਜਾਹ ਕਿੱਲੇ ਦਾ ਰਾਹ ਨਾਲ ਨਾਲ ਨੇੜੇ ਹੀ ਆਪਣੇ ਘਰ ਦੇ ਕੋਲ ਹੀ ਆ ਨੁਕਸਾਨ ਆ, ਤੇ ਬਾਕੀ ਜਿਹੜਾ ਹੋਰ ਬਾਹਰ ਬਾਹਰ ਉਹ ਤਾਂ ਹੈਗੇ ਹੈਗਾ।
ਹਾਂ ਕਿੰਨੇ ਕੁ ਦਿਨ ਹੋ ਗਏ ਭੈਣ ਜੀ?
ਵੀਰੇ, ਪੰਜ ਦਿਨ ਹੋ ਗਏ ਇੱਥੇ ਕੋਈ ਨਹੀਂ, ਸਾਡੇ ਪਿੰਡ ਦਾ ਕੋਈ ਮੈਂਬਰ ਪੰਚਾਇਤ ਨਹੀਂ ਆਇਆ, ਕੋਈ ਪ੍ਰਸ਼ਾਸਨ ਨਹੀਂ ਆਇਆ ਸਾਡੇ ਇੱਥੇ ਦੇਖਣ।
ਹਾਂ ਹੂੰ
ਚਾਰ ਪੰਜ ਦਿਨ ਹੋ ਗਏ ਇੱਥੇ ਆਹੀ ਕੁਛ ਚੱਲੀ ਜਾਂਦਾ ਤੇ ਸਕੂਲਾਂ ਦੇ ਬੱਚੇ ਦੋ ਦਿਨ ਹੋ ਗਏ ਘਰੇ, ਬੈ- ਬੱਸ ਹੀ ਨਹੀਂ ਆਉਂਦੀਆਂ ਸਾਡੀਆਂ ਗਾਂ।
ਠੀਕ ਹੈ।
ਵੀ ਇਹ ਥੋੜਾ ਜਿਹਾ ਦੇਖਣਾ ਚਾਹੀਦਾ ਵਾ, ਪੰਚਾਇਤ ਨੂੰ ਵੀ ਦੇਖਣਾ ਚਾਹੀਦਾ ਵੀ ਰੋਡ ਦਾ ਹਾਲ ਬਹੁਤ ਮੰਦਾ ਵਾ, ਵੀ ਕਿਉਂਕਿ ਇੱਥੇ ਕਾਕਰੋਚ, ਆਹ ਕੀੜੇ ਮਕੌੜੇ ਬਹੁਤ ਆਉਂਦੇ ਆ, ਸਨੇਕ ਬਹੁਤ ਆਈ ਜਾਂਦੇ, ਸੱਪ ਬਹੁਤ ਆਉਂਦੇ ਸਾਡੇ, ਵੀ ਥੋੜਾ ਜਿਹਾ ਦੇਖਣਾ ਚਾਹੀਦਾ ਉਹਨੂੰ।
ਹੂੰ ਓਕੇ। ਅੱਜ ਤਾਂ ਜਿਵੇਂ ਉਹਨਾਂ ਨੇ ਦੱਸਿਆ ਮੋਤਬਰਾਂ ਨੇ।
ਅੱਜ ਬਹੁਤ ਘੱਟ ਗਿਆ, ਸਾਡੇ ਇੱਥੋਂ ਤੱਕ ਪਾਣੀ ਸੀਗਾ, ਸਾਰਾ ਉੱਪਰ ਤੱਕ ਪਾਣੀ ਚੜਿਆ ਸੀ।
ਹੂੰ
ਅੱਜ ਤਾਂ ਬਹੁਤ ਘਟ ਗਿਆ ਪਾਣੀ ਇਹ, ਵੀ ਚਾਰ ਪੰਜ ਦਿਨ ਹੋ ਗਏ, ਬਹੁਤ ਔਖਾ ਹੋਇਆ ਪਿਆ ਸਾਨੂੰ ਸਾਰੇ ਇਹਨਾਂ ਸਾਰੇ ਘਰਾਂ ਨੂੰ।
ਸਹੀ ਹੈ। ਮੀਂਹ ਤਾਂ ਹਲੇ ਕਿਉਂਕਿ ਮੌਸਮ ਮੌਸਮ ਵਿਭਾਗ ਕਹਿੰਦਾ ਹਲੇ ਹੋਰ ਆਉਣਾ ਜੀ।
ਆਏ ਸਾਰੇ ਘਰਾਂ 'ਚ ਪਾਣੀ ਵੜਿਆ ਹੋਇਆ ਸੀਗਾ। ਹਾਂਜੀ, ਥੋੜਾ ਹੋਣਾ ਚਾਹੀਦਾ ਹੱਲ, ਇਹਦਾ ਧਿਆਨ ਦੇਣਾ ਚਾਹੀਦਾ।
ਇਹਨਾਂ ਸਾਹਮਣੇ ਘਰੇ ਦੇਖ ਲਓ ਬਣਾ ਕੇ, ਬਹੁਤ ਜ਼ਿਆਦਾ ਪਾਣੀ ਇਹਨਾਂ ਦੇ ਆਇਆ ਪਿਆ।
ਅੱਛਾ,
ਇਹਨਾਂ ਵਿਚਾਰੇ ਗਰੀਬਾਂ ਦੇ ਘਰ ਆ, ਇਹ ਕੀ ਕਰਨ?
ਨੁਕਸਾਨ ਵੀ ਹੋਇਆ ਕਹਿੰਦੇ, ਘਰ ਵੀ ਢਹੇ ਆ।
ਨਹੀਂ ਨਹੀਂ ਨੁਕਸਾਨ ਵੀ ਹੋਇਆ ਹਾਂ, ਤਾਂ ਕੰਧਾਂ ਨੂੰ ਤਰੇੜਾਂ ਜਿਹੀਆਂ ਨਿਉਂ 'ਚ ਪਾਣੀ ਬਹੁਤ ਜ਼ਿਆਦਾ ਵੜ ਗਿਆ। ਹਾਂ।
ਅੱਛਾ, ਤੁਸੀਂ ਛੁੱਟੀਆਂ ਮਨਾ ਰਹੇ ਹੋ? ਤੁਸੀਂ ਤਾਂ ਕਹਿੰਦੇ ਹੋਵੋਗੇ ਮੀਂਹ ਹੋਰ ਪਵੇ, ਹਨਾ?
ਨਹੀਂ, ਇਹ ਤਾਂ ਵਿਚਾਰੀ ਜਾਨ ਚਾਹੂਗਾ ਬੱਚੇ ਦਾ।
ਅੱਜ ਸਪੈਸ਼ਲੀ ਬੱਸ ਅੱਡੇ 'ਚੋਂ ਚੜਾ ਕੇ ਆਏ ਆ ਬੱਚਿਆਂ ਨੂੰ, ਕਿਉਂਕਿ ਪੜ੍ਹਾਈ ਦਾ ਲਾਸ ਬਹੁਤ ਹੋਈ ਜਾਂਦਾ ਬੱਚਿਆਂ ਦਾ ਇਸ ਤਰ੍ਹਾਂ ਘਰੇ, ਹੈ ਨਾ।
ਹਾਂ ਬਿਲਕੁਲ।
ਹਾਂਜੀ, ਉੱਦਾਂ ਮੈਂ ਬੱਸ ਡਰਾਈਵਰ ਲੈ ਕੇ ਨਹੀਂ ਆਉਂਦੇ ਬੱਸਾਂ ਇੱਧਰ, ਉਹ ਕਹਿੰਦੇ ਸਾਨੂੰ ਕੋਈ ਖਾਰ ਪੈ ਗਈ, ਖੱਡੇ 'ਚ ਡਿੱਗ ਪਈ, ਦੂਜੇ ਬੱਚਿਆਂ ਦਾ ਵੀ ਨੁਕਸਾਨ ਹੁੰਦਾ ਨਾਲ।
ਜਿਵੇਂ ਹਾਂ ਜੀ।
ਤੋ ਇਸ ਕਰਕੇ ਥੋੜਾ ਚਾਹੀਦਾ ਵਾ ਦੇਖਣਾ ਪ੍ਰਸ਼ਾਸਨ ਨੂੰ, ਸਾਡੇ ਮੈਂ ਮੈਨੂੰ ਪਿੰਡ ਦੀ ਪੰਚਾਇਤ ਨੂੰ ਦੇਖਣਾ ਚਾਹੀਦਾ ਵਾ।
ਪੰਚਾਇਤ ਦੀ ਜਦੋਂ ਗੱਲ ਕਰਦੇ ਆ ਤਾਂ ਕਾਫੀ ਕਹਿ ਰਹੇ ਆ ਵੀ ਸਰਪੰਚਾਂ ਦੀ, ਸਰਪੰਚ ਦੀ ਤੇ ਮੈਂਬਰਾਂ ਦੀ ਆਪਸ ਚ ਬਣਦੀ ਨਹੀਂ ਹੈ।
ਬਸ ਹਾਂਜੀ, ਕਿਉਂਕਿ ਉਹਨਾਂ ਨੂੰ ਚਾਹੀਦਾ ਸੀ ਪਹਿਲਾਂ ਆ ਕੇ ਦੇਖਣਾ, ਪਹਿਲਾਂ ਪੰਚਾਇਤ ਨੂੰ ਹੀ ਚਾਹੀਦਾ ਸੀ ਆ ਕੇ ਵੀ ਕੀ ਹਾਲ ਚਾਲ ਆ ਘਰਾਂ ਦਾ ਦੇਖਣਾ।
ਹੂੰ ਜੀ
ਕੋਈ ਵੀ ਨਹੀਂ ਆਇਆ, ਨਾ ਕੋਈ ਮੈਂਬਰ ਆਇਆ, ਨਾ ਸਰਪੰਚ ਆਪ ਆਈ ਆ।
ਜੀ
ਹਾਂਜੀ।
ਤੁਹਾਡੇ ਤੁਸੀਂ ਇੰਨੇ ਪਾਣੀ 'ਚ ਆਏ ਹੋ, ਅਸੀਂ ਤਾਂ ਤਿੰਨ ਦਿਨ ਹੋ ਗਏ ਅੰਦਰ ਵੜੇ ਬੈਠੇ ਆ ਪੁੱਤ।
ਹਾਂ
ਕੋਈ ਰਸਤਾ ਨਹੀਂ ਸਾਨੂੰ ਲੰਘਣ ਨੂੰ ਕਿਸੇ ਪਾਸੇ ਦੀ, ਨਾ ਦੁਕਾਨ ਖੋਲੀ ਹੈ, ਉਹ ਹਿੱਸੇ ਕਰਨਾ ਤੇ ਖਾਣਾ ਤੇ ਬਹੁਤ ਮੁਸ਼ਕਲ ਆ ਪੁੱਤ।
ਹਾਂ ਜੀ।
ਰਾਹ ਬਣਨਾ ਚਾਹੀਦਾ ਸਾਰਾ, ਮੰਡੀ ਆ ਫਿਰ ਵੀ ਦਾਣਾ ਮੰਡੀ ਦਾ ਇਹ ਬੁਰਾ ਹਾਲ ਆ ਸਾਡਾ, ਦੇਖੋ ਉੱਥੋਂ ਤੱਕ।
ਹੂੰ
ਹੁਣ ਕੀ ਕਰਨੇ ਕਰੀਏ ਫਿਰ?
ਸਭ ਤੋਂ ਵੱਡਾ ਸਵਾਲ ਤਾਂ ਇਹ ਖੜਾ ਹੁੰਦਾ ਵੀ ਪਿੰਡ ਦੇ ਮੋਹਤਬਰ ਕਿਉਂ ਨਹੀਂ ਆ ਰਹੇ, ਪੰਚਾਇਤ ਕਿਉਂ ਨਹੀਂ ਆ ਰਹੀ, ਕੋਈ ਉਹ ਹੱਲ ਕਰਨ ਦੀ ਕੋਸ਼ਿਸ਼ ਕਰਨ।
ਇਹ ਇਹੀ ਤਾਂ ਕਹਿੰਦੇ ਆ ਪੁੱਤ ਵੀ ਥਵਾਕ ਹੋਵੇ ਤਾਂ ਫੇਰ ਗੱਲਾਂ ਹੋਣ ਸਾਰੀਆਂ।
ਹਾਂ ਹੂੰ
ਜੋ ਥਵਾਕ ਹੀ ਨਹੀਂ ਪਿੰਡ ਦਾ, ਪੰਚਾਇਤ ਦੇ ਮਗਰ ਨਹੀਂ ਕੋਈ ਲੱਗਦਾ।
ਹੂੰ
ਚਾਰ ਉਧਰ ਨੂੰ ਹੋ ਜਾਂਦੇ ਆ, ਪੰਜ ਉਧਰ ਨੂੰ ਹੋ ਜਾਂਦੇ ਆ।
ਹੂੰ
ਪੱਚੀ ਸਾਲ ਮੈਂ ਮੈਂਬਰੀ ਕਰੀ ਆ, ਪੱਚੀ ਸਾਲ ਮੈਂਬਰੀ ਕਰੀ ਆ, ਸਰਪੰਚੀ ਵਰਗੀ ਸਭ ਨਾਲ ਤੁਰਦੀ ਸੀ, ਪਰ ਮੇਰੇ ਹੁਣ ਬੱਸ ਨਹੀਂ, ਬੁੱਢੀ ਹੋ ਗਈ ਮੈਂ ਪੁੱਤ, ਨਹੀਂ ਜਾ ਸਕਦੀ ਹੁਣ।
ਅੱਛਾ, ਹਾਂ ਜੀ ਜੀ।
ਹਾਂ, ਹੁਣ ਬੁਰਾ ਹਾਲ ਆ ਸਾਡੇ ਪਿੰਡ ਦਾ, ਤੁਸੀਂ ਕਰੋ ਮਾੜਾ ਮੋਟਾ ਪੁੱਤ।
ਅਸੀਂ ਤਾਂ ਤੁਹਾਡੇ ਹਾਲਾਤ ਵੇਖ ਕੇ ਸਾਨੂੰ ਚਲੋ ਇਸ ਗੱਲ ਦਾ ਦੁੱਖ ਹੋਇਆ ਵੀ ਇੰਨਾ ਜ਼ਿਆਦਾ ਜਿਹੜਾ ਹੈਗਾ ਨੁਕਸਾਨ ਆ, ਪੰਜ ਦਿਨ ਹੋ ਗਏ ਹੁਣ ਵੀ ਪਾਣੀ ਇੰਨਾ ਖੜਾ ਹੈਨਾ।
ਪੰਜ ਹਾਂ ਹਜੇ ਵੀ ਖੜਾ ਪੁੱਤ, ਪੰਜ ਦਿਨ ਹੋ ਗਏ ਬਾਹਰ ਨਹੀਂ ਨਿਕਲਿਆ ਸੀ ਤਾਂ ਬੁਰਾ ਹਾਲ ਆ।
ਹੂੰ ਹਾਂ
ਉਸ ਦੁਕਾਨ ਤੇ ਵੀ ਨਹੀਂ ਜਾ ਸਕਦਾ, ਬੇਟੇ ਦੀ ਲੱਤ ਖਰਾਬ ਆ, ਤਾਂ ਪਾਣੀ 'ਚ ਕਿਵੇਂ ਜਾਊ?
ਕੋਈ ਸਰਕਾਰ ਦਾ ਲੀਡਰ, ਕੋਈ ਮਹਿਕਮੇ ਦਾ ਅਫਸਰ ਆਇਆ ਕੋਈ?
ਹਾਂ, ਕੋਈ ਨਹੀਂ ਆਇਆ ਥੋਤੋਂ ਬਿਨਾਂ।
ਹਾਂ <laughs>
ਸੱਚੀ ਗੱਲ ਹੈ, ਕੋਈ ਨਹੀਂ, ਕਿਸੇ ਨੇ ਸਾਰ ਨਹੀਂ ਸਾਡੀ ਤਾਂ ਲਈ ਪੁੱਤ, ਕਿਸੇ ਨੇ ਨਹੀਂ ਪੁੱਛਿਆ ਤੁਹਾਡੇ ਤੋਂ ਬਿਨਾਂ ਪੁੱਤ।
ਸਾਡਾ ਤਾਂ ਫਰਜ਼ ਹੈ ਮਾਤਾ, ਸਾਡੀ ਤਾਂ ਡਿਊਟੀ ਇਸ ਤਰ੍ਹਾਂ ਆਉਣੀ ਆ ਜੀ।
ਹੋਰ ਬੇਟਾ ਚਾਹ ਪਾਣੀ ਦੱਸੋ।
ਬਸ ਮਾਤਾ ਜੀ ਧੰਨਵਾਦ। ਸੋ ਇਹ ਹਾਲਾਤ ਨੇ ਪਿੰਡ ਲੋਪੋ ਦੇ। ਸੋ ਇਹ ਤਸਵੀਰਾਂ ਨੇ ਪਿੰਡ ਲੋਪੋ ਦੀਆਂ। ਤੇ ਇਧਰ ਬਾਈ ਜੀ ਇੱਕ ਹੋਰ ਨੇ ਸਾਡੇ ਪਿੰਡ ਦੇ ਵਸਨੀਕ। ਬਾਈ ਜੀ ਕੀ ਨਾਮ ਹੈ ਤੁਹਾਡਾ?
ਸੁਰਿੰਦਰਪਾਲ ਜੀ।
ਸੁਰਿੰਦਰਪਾਲ ਜੀ, ਆ ਪਿੰਡ ਦੇ ਹਾਲਾਤ ਦੇਖ ਕੇ ਐਂ ਲੱਗਦਾ ਜਿਵੇਂ ਅਸੀਂ ਕਿਸੇ ਨਹਿਰ ਤੇ ਜਾਂ ਝੀਲ ਦੇ ਕਿਨਾਰੇ ਫਿਰਦੇ ਹੁੰਦੇ ਹਾਂ।
ਹਾਂਜੀ, ਚਾਰ ਦਿਨ ਹੋ ਗਏ ਜੀ ਇਹ ਇੱਥੋਂ ਮੇਰੀ ਦੁਕਾਨ ਹੈ ਇੱਧਰ ਕਰਿਆਨੇ ਦੀ, ਅਤੇ ਤਿੰਨ ਚਾਰ ਦਿਨ ਹੋ ਗਏ ਘਰ ਚੋਂ ਬਾਹਰ ਹੀ ਨਹੀਂ ਨਿਕਲਿਆ ਗਿਆ ਗਾ ਜੀ, ਇੰਨਾ ਪਾਣੀ ਜ਼ਿਆਦਾ ਆ।
ਹਾਂ। ਹੂੰ ਹੂੰ ਕਿੰਨਾ ਕੁ ਪਾਣੀ ਘਰਾਂ ਦੇ ਅੰਦਰ ਤੱਕ ਆ ਗਿਆ ਸੀ?
ਘਰਾਂ ਦੇ ਆਹ ਇੱਧਰ ਸਾਡੇ ਏਰੀਏ ਦੇ ਵਿੱਚ ਇੱਥੇ ਅੰਦਰ ਤੱਕ ਪਾਣੀ ਚਲਿਆ ਗਿਆ।
ਹੂੰ
ਜਿਹੜੇ ਉੱਚੇ ਮਕਾਨ ਆ ਉਹਨਾਂ 'ਚ ਤਾਂ ਚੱਲ ਬਾਹਰ ਹੀ ਆ, ਅੰਦਰ ਪਾਣੀ ਬਹੁਤ ਗਿਆ।
ਹੂੰ ਅੱਛਾ, ਜਦੋਂ ਕੋਈ ਇਸ ਤਰ੍ਹਾਂ ਦੇ ਮੀਂਹ ਦੇ ਹਾਲਾਤ ਹੁੰਦੇ ਆ, ਘਰ ਦੇ ਵਿੱਚ ਪਿੰਡਾਂ 'ਚ ਐਂ ਪਾਣੀ ਖੜ ਜਾਂਦਾ, ਉਦੋਂ ਸਵਾਲ ਉੱਠਦਾ ਸਾਡੇ ਵਿਕਾਸ ਕਾਰਜਾਂ ਤੇ, ਵਿਕਾਸ ਸਾਡੀਆਂ ਪੰਚਾਇਤਾਂ ਤੇ, ਸਾਡੀਆਂ ਸਰਕਾਰਾਂ ਤੇ।
ਹਾਂਜੀ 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 ਹਾਂਜੀ
ਇੱਥੋਂ ਅਸਲ ਜਿਹੜੀ ਹੈਗੀ ਵਿਕਾਸ ਕਾਰਜਾਂ ਦੀ ਪੋਲ ਇੱਥੋਂ ਖੁੱਲਦੀ ਜਦੋਂ ਪਾਣੀ ਦਾ ਨਿਕਾਸ ਨਹੀਂ ਹੁੰਦਾ।
ਬਿਲਕੁਲ, ਹਾਂਜੀ ਹਾਂਜੀ। ਇਹ ਜਿਹੜੇ ਸਾਡੇ ਇੱਥੇ ਡਰੇਨ ਆ, ਡਰੇਨ ਦੀ ਸਫਾਈ ਵੀ ਨਹੀਂ ਹੋ ਰਹੀ ਜੀ, ਉਹਦੇ ਵਿੱਚ ਬਹੁਤ ਕੱਖ ਘਾਹ ਫੂਸ ਲੱਗਿਆ ਪਿਆ ਏ।
ਹੂੰ
ਅਤੇ ਬਾਕੀ ਇਹ ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਕਿ ਬਾਰਾਂ ਮਹੀਨੇ ਤੀਹ ਦਿਨ ਹੀ ਇਹਦੀ ਸਫਾਈ ਸਫੂਈ ਕਰਦੇ ਹੀ ਰਿਹਾ ਕਰਨ।
ਹੂੰ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਮੀਂਹ ਹਰ ਸਾਲ ਆਉਣੇ ਹੁੰਦੇ ਆ, ਸਭ ਨੂੰ ਪਤਾ ਹੁੰਦਾ ਵੀ ਮੌਨਸੂਨ ਆਊਗੀ, ਹੜ੍ਹਾਂ ਵਾਲੇ ਹਾਲਾਤ ਵੀ ਬਣ ਸਕਦੇ ਆ।
ਹਾਂਜੀ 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 ਬਿਲਕੁਲ।
ਪਿਛਲੇ ਕਈ ਸਾਲਾਂ 'ਚ ਹੜ੍ਹ ਆਏ ਹੀ ਨੇ, ਬੁਰੀ ਤਰ੍ਹਾਂ ਆਏ ਆ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਹੈ ਜੀ।
ਹੂੰ ਕੋਈ ਮੰਤਰੀ ਸੰਤਰੀ, ਕੋਈ ਮਹਿਕਮੇ ਦਾ ਅਫਸਰ?
ਨਾ ਜੀ, ਕੋਈ ਨਹੀਂ ਆਇਆ ਜੀ। ਇੱਥੇ ਇਕੱਠ ਵੀ ਹੋਇਆ ਸੀ ਮੰਡੀ ਦੇ ਵਿੱਚ, ਕੋਈ ਹੱਲ ਨਹੀਂ ਕੀਤਾ।
ਹਾਂ
ਅਸੀਂ ਆਖਿਆ ਸੀ ਵੀ ਪਾਣੀ ਵੱਢ ਦਈਏ ਇੱਥੋਂ ਦੀ, ਲੰਘਿਆ ਨਹੀਂ ਕੋਈ, ਆਇਆ ਹੀ ਨਹੀਂ ਗਾ।
ਹਾਂ ਤੇ ਪਾਣੀ ਵੱਢਤਾ ਤੁਸੀਂ?
ਨਹੀਂ ਜੀ, ਪਾਣੀ ਨਹੀਂ ਵੱਢਿਆ, ਫਿਰ ਆਈਂ ਜਾਂਦਾ ਰਿਹਾ।
ਹਾਂ। ਸੋ ਕਿਤੇ ਨਾ ਕਿਤੇ ਤਰਸਯੋਗ ਹਾਲਤ ਹੈ, ਕਿਤੇ ਨਾ ਕਿਤੇ ਉਹਨਾਂ ਸਰਕਾਰਾਂ ਤੇ ਉਹਨਾਂ ਅਫਸਰਾਂ ਤੇ ਵੀ ਸਵਾਲ ਖੜੇ ਹੁੰਦੇ ਆ ਜਿਹੜੇ ਕਹਿੰਦੇ ਆ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਤੇ ਆਮ ਲੋਕਾਂ ਦੀ ਸਰਕਾਰ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੂਗੀ। ਪਿੰਡਾਂ ਦੀਆਂ ਦੁੱਖ ਤਕਲੀਫਾਂ, ਲੋਕਾਂ ਦੀਆਂ ਦੁੱਖ ਤਕਲੀਫਾਂ ਸਾਡੀਆਂ ਦੁੱਖ ਤਕਲੀਫਾਂ ਨੇ। ਸੋ ਤਕਲੀਫ ਦੇ ਵਿੱਚ ਵੀ ਆ ਤੇ ਸਮੱਸਿਆ ਦੇ ਵਿੱਚ ਵੀ ਆ, ਲੋਕਾਂ ਦੇ ਉੱਪਰ, ਲੋਕਾਂ ਦੇ ਆਉਣ ਜਾਣ ਤੇ ਵੀ ਅਸਰ ਪੈਂਦਾ, ਲੋਕਾਂ ਦੇ ਰੁਜ਼ਗਾਰ ਤੇ ਵੀ ਅਸਰ ਪੈਂਦਾ। ਇੱਧਰ ਦੇਖ ਸਕਦੇ ਹੋ ਬੀਬੀਆਂ ਆ ਰਹੀਆਂ ਨੇ।
ਵਾਲੀ ਸਾਈਡ
ਕਿੰਨਾ ਕੁ ਮੀਂਹ ਆਇਆ ਮਾਤਾ ਜੀ?
ਪਾਣੀ ਇੱਧਰ ਸਾਡੇ ਵਾਲੀ ਸਾਈਡ ਚਾਰ ਫੁੱਟ ਦੇ ਨੇੜੇ ਜੀ, ਚਾਰ ਫੁੱਟ ਪਾਣੀ ਆਇਆ।
ਹਾਂ,
ਕੋਈ ਨਹੀਂ ਸਾਡੇ ਅੰਨੀ ਆਇਆ, ਕੋਈ ਅਫਸਰ ਨਾ ਉੱਚਾ ਆਇਆ, ਨਾ ਕੋਈ ਨੀਵਾਂ ਆਇਆ, ਨਾ ਕੋਈ ਸਰਪੰਚ ਨਾ ਮੈਂਬਰ ਦੇਖਿਆ ਨੀ। ਅਸੀਂ ਨਹੀਂ ਦੇਖਿਆ ਇੱਥੇ ਆਇਆ ਕੋਈ ਵੀ, ਕਿਉਂਕਿ ਗਰੀਬਾਂ ਦੇ ਘਰ ਡੁੱਬਦੇ ਸੀ, ਜ਼ਿਮੀਂਦਾਰਾਂ ਦੇ ਵੀ ਡੁੱਬਦੇ ਸੀ। ਅਸੀਂ ਬੰਨ ਲਾਏ ਸਾਰਿਆਂ ਨੇ ਆਪਦੇ ਬੋਰੀਆਂ ਲਾ ਲਾ ਕੇ, ਫਿਰ ਸਾਡਾ ਪਾਣੀ ਰੁਕਿਆ। ਸਾਡੀ ਸਾਈਡ ਸਾਰੀਆਂ ਕੰਧਾਂ ਪੜ ਗਈਆਂ ਪਰਲੀਆਂ, ਪਿਛਲੇ ਪਾਸੇ ਸਾਡੇ ਟੋਏ ਆ। ਟੋਏ ਕਾਰਨ ਕਰਕੇ ਸਾਨੂੰ ਕੋਈ ਪਤਾ ਨਹੀਂ ਲੱਗਾ ਵੀ ਸਾਡੇ ਮੈਂਬਰ ਸਰਪੰਚ ਆਉਂਦੇ, ਉਹ ਵੱਡੇ ਅਫਸਰਾਂ ਨੂੰ ਲਿਆਉਂਦੇ, ਸਾਡਾ ਪਾਣੀ ਤਾਂ ਦਿਖਾਉਂਦੇ ਨਾ, ਕਿਸੇ ਪਾਸੋਂ ਪਾਣੀ ਤਾਂ ਰੋਕਦੇ ਨਾ ਗਰੀਬਾਂ ਦਾ। ਸਾਡਾ ਪਾਣੀ ਨਹੀਂ ਰੁਕਿਆ ਜੀ ਕਿਤੋਂ ਵੀ। ਤੇ ਸਾਡੇ ਅੱਜ ਇਹ ਆਹ ਰਾਹ ਤੇ ਪੰਜਵਾਂ ਦਿਨ ਪਾਣੀ ਦਾ ਹੋ ਗਿਆ, ਪੰਜਵੇਂ ਦਿਨ ਤੇ ਹਲੇ ਤਾਈਂ ਕੋਈ ਅਫਸਰ ਨਹੀਂ ਦੇਖਿਆ ਆ। ਕੋਈ ਦੇਖਿਆ ਗਾ ਸੀ ਸਾਡੇ ਰਾਹ ਤੇ ਕੋਈ ਅਫਸਰ ਦੱਸ ਦੇਵੇ ਆ ਕੇ ਵੀ ਅਸੀਂ ਅੱਜ ਦੇਖ ਲਿਆ ਇਹਨੂੰ।
ਅਫਸਰਾਂ ਤੋਂ ਪਹਿਲਾਂ ਤਾਂ ਪਿੰਡ ਦੇ ਮੋਹਤਬਾਰ ਹੁੰਦੇ ਆ, ਜਿਹੜਾ ਤੁਸੀਂ ਮੈਂਬਰ ਕੋਈ ਜਿਤਾਇਆ ਆਪਦੇ ਮੁਹੱਲੇ ਚੋਂ, ਉਹ ਆਇਆ?
ਨਾ ਸਾਡੇ ਰਾਹ ਤੇ ਨਾ ਕੋਈ ਮੈਂਬਰ ਆਇਆ, ਨਾ ਕੋਈ ਸਰਪੰਚ ਆਇਆ।
ਹੂੰ ਕਿਉਂ ਨਹੀਂ ਆਉਂਦੇ?
ਕੋਈ ਨਹੀਂ ਆਇਆ। ਇਹ ਸਾਨੂੰ ਕੋਈ ਕਾਰਨ ਦਾ ਪਤਾ ਨਹੀਂ ਵੀ ਕਾਹਤੋਂ ਨਹੀਂ ਆਏ।
ਵੋਟਾਂ ਪਾਈਆਂ ਸੀ, ਜਿਤਾਇਆ ਸੀ, ਕੀ ਸਮਝ ਕੇ ਜਿਤਾਏ ਸੀ?
ਅਸੀਂ ਕਿਹਾ ਜੀ ਸਾਡੇ ਵੋਟਾਂ ਇਸੇ ਕਾਰਨ ਪਾਈਆਂ ਸੀ ਵੀ ਸਾਡਾ ਕੋਈ ਮੋਦਮ ਵਧੀਆ ਸਰਪੰਚ ਬਣੂਗਾ ਤਾਂ ਸਾਡਾ ਰਾਹ ਉੱਚਾ ਕਰਾਊਗਾ, ਸੜਕ ਬਣਾਊਗਾ, ਕੁਛ ਤਾਂ ਕਰੂਗਾ ਹੀ ਨਾ ਸਾਡਾ ਸਰਪੰਚ ਮੈਂਬਰ ਬਣ ਕੇ। ਕੁਛ ਨਹੀਂ ਕਿਸੇ ਨੇ ਵੀ ਕੀਤਾ ਸਾਡੇ ਰਾਹ ਤੇ। ਸਿਰਫ ਮੈਂ ਇਕੱਲੀ ਬੋਲ ਰਹੀ ਹਾਂ ਇਸ ਰਾਹ ਤੇ, ਹੋਰ ਮੈਨੂੰ ਪਤਾ ਨਹੀਂ ਵੀ ਕੋਈ ਬੋਲੂਗਾ ਕਿ ਨਾ ਬੋਲੂਗਾ ਮੇਰੇ ਮਗਰ ਲੱਗ ਕੇ। ਵੀ ਇਹ ਮੈਨੂੰ ਮੈਂ ਕਿਤੇ ਮੂਹਰੇ ਖੜਾ ਕੇ ਤੁਸੀਂ ਬੁਲਾਇਆ ਨਾ ਵੀ ਕੱਲਾ ਅਗਲਾ ਕਹਿੰਦਾ ਨੰਜੋ ਦੇ ਘਰ ਵਾਲੀ ਬੋਲਦੀ ਆ ਜਾਂ ਉਧਰਲੇ ਰਾਹ ਦੀ ਬੋਲਦੀ ਆ। ਸਿਰਫ ਸ- ਮੈਨੂੰ ਆਪਦੇ ਘਰ ਦਾ ਦੁੱਖ ਹੋਇਆ, ਮੈਂ ਮਸਾ ਪਾਇਆ ਸੀ।
ਬੋਲਣਾ ਤਾਂ ਚਲੋ ਹੱਕ ਹੈਗਾ, ਜੇ ਤੁਸੀਂ ਆਪਦੇ ਹੱਕਾਂ ਵਾਸਤੇ ਅੱਜ ਨਹੀਂ ਬੋਲ ਸਕਦੇ ਤਾਂ ਫਿਰ ਕਦੇ ਵੀ ਨਹੀਂ ਬੋਲ ਸਕਦੇ। ਜੇ ਤੁਹਾਡੇ ਘਰ ਡੁੱਬਦੇ ਆ, ਤੁਸੀਂ ਤਕਲੀਫ ਦੇ ਵਿੱਚੋਂ, ਤਾਂ ਤੁਹਾਨੂੰ ਬੋਲਣ ਦਾ ਹੱਕ ਹੈਗਾ।
ਵੀਰ ਜੀ, ਮੇਰਾ ਤਿੰਨ ਕਮਰਿਆਂ ਦੇ ਘਰ ਪਾਇਆ ਸੀ, ਸਾਰੀ ਨਿਉ ਬਹਿ ਗਈ ਮਗਰਲੀ, ਕਿਉਂਕਿ ਨਿਉ ਬੈਠਣ ਦੇ ਕਾਰਨ ਮੈਂ ਪੂਰੀ ਦੁਖੀ ਸੀਗੀ। ਮੇਰੇ ਨਾਲ ਦੇ ਆਸ ਗੁਆਂਢ ਪੂਰਾ ਸਾਥ ਦਿੱਤਾ ਜ਼ਿਮੀਂਦਾਰਾਂ ਨੇ, ਕੋਈ ਮੈਂਬਰ ਸਰਪੰਚ ਨੇ ਨਹੀਂ ਦਿੱਤਾ ਮੇਰੇ ਸਾਥ ਦਿੱਤਾ, ਜ਼ਿਮੀਂਦਾਰਾਂ ਨੇ ਦਿੱਤਾ ਜਿੰਨਾ ਸਾਥ ਦਿੱਤਾ ਮੈਨੂੰ। ਸਾਰਿਆਂ ਨੇ ਕਿਹਾ ਵੀ ਕੋਈ ਨਾ ਤੇਰੇ ਨਾਲ ਖੜੇ ਆ ਅਸੀਂ, ਤੇ ਕੋਈ ਸਰਪੰਚ ਨੇ ਨਹੀਂ ਆ ਕੇ ਕਿਹਾ ਵੀ ਮੈਂ ਤੇਰੇ ਨਾਲ ਆ, ਕੋਈ ਮੈਂਬਰ ਨੇ ਨਹੀਂ ਆ ਕੇ ਮੈਨੂੰ ਕਿਹਾ ਵੀ ਤੇਰੇ ਨਾਲ ਖੜਾ ਮੈਂ, ਤੇ ਕੋਈ ਪਿੰਡ ਚੋਂ ਨਹੀਂ ਆ ਕੇ ਜ਼ਿਮੀਂਦਾਰ ਨੇ ਕਿਹਾ ਵੀ ਮੈਂ ਤੇਰੇ ਨਾਲ ਖੜਾਂਗਾ। ਇੰਨੀ ਕੁ ਗੱਲ ਕਹਿ ਸਕਦੀ ਆ ਵੀਰ ਜੀ, ਅੱਗੇ ਮੈਂ ਕੁਝ ਬੋਲ ਨਹੀਂ ਸਕਦੀ।
ਤਾਂ ਕਾਫੀ ਸਮੱਸਿਆ ਵੱਡੇ ਪੱਧਰ ਤੇ ਆ। ਸੋ ਇਹ ਜਿਹੜੇ ਹਾਲਾਤ ਨੇ ਪਿਛਲੇ ਪੰਜ ਦਿਨਾਂ ਤੋਂ ਬਣੇ ਹੋਏ ਆ। ਹੁਣ ਤਾਂ ਜਿਹੜਾ ਹੈਗਾ ਪਾਣੀ ਬਹੁਤ ਨੀਚੇ ਬੈਠ ਗਿਆ, ਹੁਣ ਤਾਂ ਜਿਹੜਾ ਹੈਗਾ ਥੋੜਾ ਬਹੁਤਾ ਘਰਾਂ ਦੇ ਵਿੱਚ ਠੀਕ ਆ, ਪਰ ਬਹੁਤ ਵੱਡੇ ਪੱਧਰ ਤੇ ਪਾਣੀ ਜਿਹੜਾ ਹੈਗਾ ਘਰਾਂ ਦੇ ਅੰਦਰ ਤੱਕ ਆ ਗਿਆ ਸੀ। ਔਰ ਇਹਦੇ ਨਾਲ ਜਿਹੜਾ ਹੈਗਾ ਕੋਈ ਮੱਛਰ ਪੈਦਾ ਹੋਣਾ, ਡੇਂਗੂ ਪੈਦਾ ਹੋਣਾ, ਉਹਦੇ ਵੀ ਜਿਹੜੇ ਹੈਗੇ ਆ ਖਦਸ਼ੇ ਬਣ ਸਕਦੇ ਆ ਬਾਈ ਜੀ।
ਸਕਦੇ, ਬਣ ਸਕਦੇ, ਹਾਂਜੀ ਬਣ ਸਕਦੇ ਆ। ਬਿਮਾਰੀਆਂ ਲੱਗਣੀਆਂ, ਇੱਥੇ ਸੱਪ ਵੀ ਬਹੁਤ ਆਉਂਦੇ ਵਿੱਚ ਜੀ ਪਾਣੀ ਦੇ। ਹਾਂਜੀ, ਦੋ ਦੋ ਤਿੰਨ ਤਿੰਨ ਸੱਪ ਆਉਂਦੇ।
ਸੱਪ ਸੱਪ ਬਹੁਤ ਆਉਂਦੇ ਪਾਣੀ ਦੇ ਵਿੱਚ ਜੀ, ਸੱਪ ਆਏ ਮੇਲਦੇ ਫਿਰਦੇ ਮੂਹਰੇ। ਹਾਂਜੀ, ਦੋ ਤਿੰਨ ਘਰ ਡਿੱਗ ਪਏ ਇੱਥੇ। ਹਾਂਜੀ, ਬਹੁਤ ਮੁਸ਼ਕਲ ਹੈ ਜੀ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡ ਲੋਪੋ ਤੋਂ। ਸੋ ਪਿੰਡ ਦੇ ਮੋਹਤਬਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੇ ਕਿਸੇ ਮੋਹਤਬਰ ਨੇ ਸਾਡੇ ਨਾਲ ਕੋਈ ਫੋਨ ਦੇ ਜ਼ਰੀਏ ਜਾਂ ਬਾਈ ਫੇਸ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ। ਕੈਮਰਾਮੈਨ ਕੁਲਜੀਤ ਨਾਲ ਪਿੰਡ ਲੋਪੋ ਤੋਂ ਮੈਂ ਹਰਜਿੰਦਰ ਸਿੱਧੂ।